ਵੈਗੁਰ ਜੀ ਕਾ ਖਾਲਸਾ ਵੈਗੁਰ ਜੀ ਕੀ ਫਤਿਹ ਐਮ ਸ਼ਾਹ ਅਬਦਾਲੀ ਹਿੰਦੁਸਤਾਨ ਤੇ ਲਗਾਤਾਰ ਹਮਲੇ ਕਰਕੇ ਲੁੱਟ ਮਾਰ ਕਰ ਰਿਹਾ ਸੀ 1756 ਈਸਵੀ ਵਿੱਚ ਅਬਦਾਲੀ ਦੇ ਹਿੰਦੁਸਤਾਨ ਤੇ ਚੌਥੇ ਹਮਲੇ ਤੋਂ ਬਾਅਦ ਸਿੰਘਾਂ ਨੇ ਅਬਦਾਲੀ ਦਾ ਰਸਤਾ ਰੋਕ ਕੇ ਉਸ ਤੋਂ ਧੀਆਂ ਪੈਣਾ ਛੁਡਾ ਕੇ ਲੁੱਟ ਖੋ ਦਾ ਮਾਲ ਵਾਪਿਸ ਲੈ ਆਂਦਾ ਅਬਦਾਲੀ ਨੇ ਪੁੱਛਿਆ ਇਸ ਸਿੱਖ ਕੌਮ ਨੂੰ ਤਾਕਤ ਕਿੱਥੋਂ ਮਿਲਦੀ ਹੈ ਇਹ ਮੌਤ ਤੋਂ ਡਰਦੇ ਕਿਉਂ ਨਹੀਂ ਜਦੋਂ ਉਸ ਨੂੰ ਇਸ ਗੱਲ ਦਾ ਪਤਾ ਚੱਲਿਆ ਕਿ ਇਹਨਾਂ ਨੂੰ ਸਾਰੀ ਤਾਕਤ ਸ੍ਰੀ ਹਰਮੰਦਰ ਸਾਹਿਬ ਦੀ ਗੁਰਬਾਣੀ ਅਤੇ ਅੰਮ੍ਰਿਤ ਸਰੋਵਰ ਤੋਂ ਮਿਲਦੀ ਹੈ ਤਾਂ ਉਸ ਨੇ ਸ੍ਰੀ ਹਰਮੰਦਰ ਸਾਹਿਬ ਟਾਣ ਅਤੇ ਅੰਮ੍ਰਿਤ ਸਰੋਵਰ ਨੂੰ ਪੂਰਨ ਦਾ ਹੁਕਮ ਜਾਰੀ ਕਰ ਦਿੱਤਾ ਜਦੋਂ ਦਮਦਮਾ ਸਾਹਿਬ ਬਾਬਾ ਦੀਪ ਸਿੰਘ ਜੀ ਨੂੰ ਪਤਾ ਚੱਲਿਆ ਕਿ ਦਰਬਾਰ ਸਾਹਿਬ ਦੀ ਬੇਅਦਬੀ ਹੋਈ ਹੈ ਅਤੇ ਅੰਮ੍ਰਿਤ ਸਰੋਵਰ ਮਲਬੇ ਦੇ ਨਾਲ ਪੂਰ ਦਿੱਤਾ ਗਿਆ ਹੈ ਤਾਂ 75 ਸਾਲਾਂ ਦੇ ਬਾਬਾ ਦੀਪ ਸਿੰਘ ਜੀ ਨੇ ਆਪਣੇ ਹੱਥ ਵਿੱਚ ਫੜੀ ਕਲਮ ਛੱਡ ਕੇ 18 ਸੇਰ ਦਾ 2 ਤਾਰੀਖਾ ਖੰਡਾ ਚੁੱਕ ਲਿਆ ਆਪਣੇ ਨਾਲ 500 ਸਿੰਘ ਲੈ ਕੇ ਆ ਤਰਨ ਤਾਰਨ ਵੱਲ ਤੁਰ ਪਏ ਉੱਥੇ ਪਹੁੰਚਦੇ ਪਹੁੰਚਦੇ ਆਪ ਜੀ ਦੇ ਨਾਲ 5000 ਸਿੰਘਾਂ ਦਾ ਜੱਥਾ ਤਿਆਰ ਹੋ ਗਿਆ ਤਰਨ ਤਾਰਨ ਪਹੁੰਚ ਕੇ ਬਾਬਾ ਦੀਪ ਸਿੰਘ ਜੀ ਨੇ ਗੁਰੂ ਚਰਣਾ ਵਿਚ ਅਰਦਾਸ ਕੀਤੀ ਅਤੇ ਸ਼ਹਿਰ ਤੋਂ ਬਾਹਰ ਆ ਕੇ ਇੱਕ ਲਕੀਰ ਖਿੱਚ ਕੇ ਸਿੰਘਾਂ ਨੂੰ ਵੰਗਾਰਿਆ ਜਿਨ੍ਹਾਂ ਨੂੰ ਆਪਣੀ ਜਿੰਦ ਅਤੇ ਪਰਿਵਾਰ ਪਿਆਰਾ ਹੈ ਉਹ ਲਕੀਰ ਤੋਂ ਪਿੱਛੇ ਹਟ ਕੇ ਆਪਣੇ ਘਰਾਂ ਨੂੰ ਮੁੜ ਜਾਣ ਮੈਂ ਆਪਣੇ ਗੁਰੂ ਦੇ ਚਰਨਾ ਵਿਸ਼ਿਸ਼ ਪੇਟ ਕਰਨ ਚੱਲਿਆ ਹਾਂ ਉਸੇ ਵੇਲੇ ਪੂਰੇ 5000 ਸਿੰਘ ਜੈਕਾਰੇ ਛੱਡਦੇ ਹੋਏ ਲਕੀਰ ਪਾਰ ਕਰਕੇ ਬਾਬਾ ਦੀਪ ਸਿੰਘ ਜੀ ਦੇ ਨਾਲ ਤੁਰ ਪਏ ਇੱਕ ਪਾਸੇ 5000 ਸਿੰਘ ਅਤੇ ਦੂਜੇ ਪਾਸੇ 20000 ਫੌਜ ਖੜੀ ਸੀ ਕਮਸਾਨ ਦਾ ਯੁੱਧ ਹੋਇਆ 75 ਸਾਲਾਂ ਦੇ ਬਾਬਾ ਦੀਪ ਸਿੰਘ ਜੀ ਦੇ ਸਾਹਮਣੇ 35 ਸਾਲਾਂ ਦਾ ਸੇਨਾਪਤੀ ਜਮਾਲ ਖਾਂ ਲਲਕਾਰਦਾ ਹੋਇਆ ਖੜਾ ਹੋ ਗਿਆ ਮੇਰੇ ਨਾਲ ਖੰਡਾ ਖੜਕਾ ਜੇ ਮੈਂ ਜਿੱਤ ਗਿਆ ਤਾਂ ਦਾਲੀ ਜਿੱਤ ਗਿਆ ਫਿਰ ਕਿਸੇ ਦੋਨਾਂ ਪਾਸਿਓਂ ਸੰਜਾ ਵਾਰ ਹੋਇਆ ਅਤੇ ਅਗਲੇ ਹੀ ਪਲ ਦੋਨਾਂ ਦੇ ਸਿਰ ਇਕੱਠੇ ਧਰਤੀ ਦੇ ਉੱਤੇ ਡਿੱਗ ਪਏ ਬਾਬਾ ਦੀਪ ਸਿੰਘ ਜੀ ਨੇ ਆਪਣੇ ਖੱਬੇ ਹੱਥ ਦੇ ਨਾਲ ਆਪਣਾ ਡਿੱਗਾ ਸਿਰ ਤਲੀ ਦੇ ਉੱਤੇ ਰੱਖਿਆ ਅਤੇ ਸੱਜੇ ਹੱਥ ਵਿੱਚ 18 ਸਿਰ ਦਾ ਖੰਡਾ ਸੰਭਾਲਦੇ ਹੋਇਆ ਪਠਾਨਾ ਵਿੱਚ ਖਲਬਲੀ ਮਚਾਉਂਦੇ ਹੋਏ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾ ਦੇ ਵਿੱਚ ਸੀਸ ਰੱਖ ਕੇ ਜੇਕਾਰੇ ਛੱਡਦੇ ਹੋਏ ਸਦਾ ਦੇ ਲਈ ਸ੍ਰੀ ਗੁਰੂ ਰਾਮਦਾਸ ਜੀ ਦੇ ਵਿੱਚ ਅਪੇਦ ਹੋ ਗਏ ਮਹਾਬਲੀ ਜੋਧਾ ਤਨ ਬਾਬਾ ਦੀਪ ਸਿੰਘ ਜੀ ਦੀ ਇਹ ਅਦੁੱਤੀ ਸ਼ਹਾਦਤ ਰੰਦੀ ਦੁਨੀਆ ਤੱਕ ਯਾਦ ਰੱਖੀ ਜਾਏਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ